ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਾਡੇ YouTube channel PB horse lover ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਵੀਡੀਓ ਸਾਡੇ PB horse lover ਦੇ ਉੱਤੇ। ਤੇ ਦੋਸਤੋ, ਆਹ ਜਿਹੜਾ ਵਸੇਰਾ ਦਿਖਾਉਣਾ ਚਾਹੁੰਦੇ ਆ ਤੁਹਾਨੂੰ, ਇਹ ਵਸੇਰਾ ਹੈਗਾ ਦੋਸਤੋ ਲਾਲ ਰਤਨ ਘੋੜੇ ਦਾ ਬੱਚਾ। ਇਹਦੀਆਂ ਬਰੀਕੀਆਂ ਚੈੱਕ ਕਰੋ ਦੋਸਤੋ ਤੁਸੀਂ, ਸੁੰਬਾਂ ਸੰਬਾਂ ਦਾ ਬੜਾ ਮਜ਼ਬੂਤ ਆ ਤੇ ਕੰਨ ਕਨੌਤੀ ਦਾ ਧੌਣ ਧੂਣ ਬੜੀ ਚੰਗੀ ਆ ਦੋਸਤੋ। ਤੇ ਪਿੱਠ ਪੁੜਾ ਛਾਤੀ ਸੁੱਤੀ ਬੜੀ ਮਜ਼ਬੂਤ ਆ ਦੋਸਤੋ ਇਹਦੀ। ਇਹ ਹੈਗਾ ਦੋਸਤੋ ਹਨੂਮਾਨਗੜ੍ਹੋਂ ਚੈਂਪੀਅਨ ਵਛੇਰਾ, ਇਹ ਚੈਂਪੀਅਨ ਆ ਦੋਸਤੋ। ਤੇ ਹੋਰ ਵੀ ਸ਼ੋਆਂ ਦੇ ਵਿੱਚ ਵਧੀਆ ਪੋਜੀਸ਼ਨ ਰਹੀ ਹੈ ਇਹਦੀ ਵਛੇਰੇ ਦੀ। ਤੇ ਇਹ ਖੜਾ ਦੋਸਤੋ ਪਿੰਡ ਅਮਲਾ ਸਿੰਘ ਵਾਲੇ ਬਰਨਾਲੇ ਏਰੀਏ ਦੇ ਵਿੱਚ। ਤੇ ਜਿਹੜੀ ਇਹਦੀ ਹਾਈਟ ਆ ਦੋਸਤੋ, ਉਹ 61 ਪਲੱਸ ਆ। ਜਿਹੜੀ ਉਮਰ ਆ ਦੋਸਤੋ ਇਹਦੀ, ਉਹ ਸਿਰਫ ਅਜੇ 23 ਮਹੀਨੇ ਆ ਜੀ। ਜਿਹੜੀ ਇਹਦੀ ਮਾਰਕਿੰਗ ਆ ਦੋਸਤੋ, ਕੱਲਾ ਮੱਥੇ ਪਟਾਈ ਆ ਦੋਸਤੋ ਇਹਦੇ। ਤੇ ਕੋਈ ਵੀ ਵੀਰ ਇਹਨੂੰ ਖਰੀਦਣਾ ਚਾਹੁੰਦਾ ਤਾਂ ਅਸੀਂ ਜਿਹੜੇ ਨੰਬਰ ਆ ਬਾਈ ਹੁਣਾਂ ਦੇ, ਉਹ ਸਕਰੀਨ ਦੇ ਉੱਤੇ ਪਾ ਦਿੰਦੇ ਆ ਜੀ। ਤੇ ਬਾਈ ਹੁਣਾਂ ਨਾਲ ਤੁਸੀਂ ਕੰਟੈਕਟ ਕਰਕੇ ਪਿੰਡ ਅਮਲਾ ਸਿੰਘ ਵਾਲੇ ਜਾ ਕੇ ਇਸ ਬੱਚੇ ਨੂੰ ਖਰੀਦ ਸਕਦੇ ਹੋ ਜੀ। ਧੰਨਵਾਦ, ਲੈ ਕੇ ਆਵਾਂਗੇ ਇੱਕ ਹੋਰ ਨਵੀਂ ਵੀਡੀਓ।